ਅਜਿਹੀਆਂ ਬਹੁਤ ਘੱਟ ਸ਼ਖਸੀਅਤਾਂ ਨੇ ਜੋ ਕੌਮ ਨੂੰ ਸੰਗਤ ਦੇ ਰੂਪ ਵਿੱਚ ਇਕੱਠਾ ਕਰਨ, ਮਾਲਾ ਦੇ ਰੂਪ ਵਿੱਚ ਪਰੋ ਕੇ ਮਿਸ਼ਨ ਦੀ ਪ੍ਰਾਪਤੀ ਲਈ ਅੱਗੇ ਵਧਣ ਅਤੇ ਧਰਮ ਦੇ ਕਾਰਜ ਲਈ ਸਦਾ ਯਤਨਸ਼ੀਲ ਰਹਿਣ। ਗੁਰੂ ਗ੍ਰੰਥ ਸਾਹਿਬ ਪੂਰੀ ਮਨੁੱਖਤਾ ਦੇ ਗੁਰੂ ਹਨ। ਉਹਨਾਂ ਦੀ ਆਨ ਸ਼ਾਨ ਦੀ ਬਹਾਲੀ ਨੂੰ ਲੈ ਕੇ ਸਿੱਖ ਸੰਗਤਾਂ ਪੰਜ ਮਹੀਨੇ ਤੋਂ ਲੜਾਈ ਲੜ ਰਹੀਆਂ ਹਨ। ਉਹਨਾਂ ਦੀ ਮੰਗ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ, ਕਰਵਾਉਣ ਵਾਲਿਆਂ ਤੇ ਉਹਨਾਂ ਨੂੰ ਬਚਾਉਣ ਵਾਲਿਆਂ ਵਿਰੁੱਧ ਸਖਤ ਕਾਨੂੰਨ ਬਣਾਏ ਜਾਣ। ਇਸ ਲੜਾਈ ਦੀ ਅਗਵਾਈ ਕਰਦੇ ਭਾਈ ਗੁਰਜੀਤ ਸਿੰਘ khalsa ਚਾਰ ਸੌ ਫੁੱਟ ਉੱਚੇ ਟਾਵਰ ਉੱਤੇ ਦ੍ਰਿੜ ਇਰਾਦੇ ਨਾਲ ਬੈਠੇ ਹਨ। ਉਹਨਾਂ ਹੱਡ ਚੀਰਵੀਂ ਠੰਡ, ਬਰਸਾਤਾਂ ਅਤੇ ਹਨੇਰੀਆਂ ਦੀ ਪਰਵਾਹ ਨਹੀਂ ਕੀਤੀ। ਆਖ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਅਤੇ ਸਖਤ ਕਾਨੂੰਨ ਬਣਾਏ ਜਾਣ ਤੱਕ ਉਹ ਥੱਲੇ ਨਹੀਂ ਆਉਣਗੇ, ਸਗੋਂ ਟਾਵਰ ਤੇ ਬੈਠ ਕੇ ਆਪਣੇ ਖੂਨ ਦਾ ਕਤਰਾ ਕਤਰਾ, ਸਰੀਰ ਦਾ ਰੋਮ ਰੋਮ ਕੁਰਬਾਨ ਕਰਨਗੇ। ਇੱਥੇ ਜ਼ਿਕਰਯੋਗ ਹੈ ਕਿ ਉਹਨਾਂ ਦੋ ਮਹੀਨੇ ਤੋਂ ਕੋਈ ਭੋਜਨ ਨਹੀਂ ਲਿਆ ਤੇ ਹੁਣ ਉਹ ਚਾਹ ਤੇ ਪਾਣੀ ਛੱਡਣ ਦੀ khalsa ਪੰਥ ਤੋਂ ਪ੍ਰਵਾਨਗੀ ਲੈ ਰਹੇ ਨੇ। ਆਓ ਜਾਣਦੇ ਹਾਂ ਕੀ ਹੈ ਪੂਰਾ ਘਟਨਾਕ੍ਰਮ। ਪੰਜਾਬ ਸਰਕਾਰ ਲੋਕਾਂ ਦੀ ਮੰਗ ਤੇ ਕਿਉਂ ਨਹੀਂ ਬਣਾਉਂਦੀ ਗ੍ਰੰਥਾਂ ਦੀ ਬੇਅਦਬੀ ਵਿਰੁੱਧ ਸਖਤ ਕਾਨੂੰਨ?
ਵਿਸ਼ਵਾਸ ਦਿਵਾਉਣਾ ਚਾਹੁੰਦਾ, ਇਸ ਧਰਤੀ ਤੇ ਕੋਈ ਇਨਸਾਨ ਐਸਾ ਪੈਦਾ ਨਹੀਂ ਹੋਇਆ ਜਿਹੜਾ ਗੁਰਜੀਤ ਸਿੰਘ ਨੂੰ ਖਰੀਦ ਸਕੇ। ਬੰਦ ਬੰਦ ਕੱਟ ਕੇ ਗੁਰੂ ਦੇ ਚਰਨਾਂ 'ਚ ਰੱਖਦਾ। ਉਹ ਤੋਂ ਉੱਪਰ ਮੈਨੂੰ ਕੁਛ ਨਹੀਂ, ਮੈਨੂੰ ਬਾਜਾਂ ਵਾਲੇ ਪਿਤਾ ਦੇ ਚਰਨ ਚਾਹੀਦੇ ਨੇ, ਮੈਨੂੰ ਆਪਣੇ ਚਰਨਾਂ ਵਿੱਚ ਰੱਖ ਲੈਣ, ਬਸ ਹੋਰ ਕੁਛ ਨਹੀਂ ਚਾਹੀਦਾ। ਸ਼ਹੀਦ ਹੋਣਾ ਇੱਕ ਬਹੁਤ ਵੱਡਾ ਰੁਤਬਾ ਹੈ। ਮੈਂ ਦੋਨੋਂ ਟਾਈਮ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ, ਗੁਰੂ ਸਾਹਿਬ ਆਪਣੇ ਚਰਨਾਂ ਵਿੱਚ ਲੇਖੇ ਲਾ ਲਓ। ਤਾਂ ਹੁਣ ਉਹ ਗੁਰੂ ਦੇ ਹੱਥ ਹੈ, ਉਹ ਕਿੰਨਾ ਚਿਰ ਜ਼ਿੰਦਗੀ ਇਹ ਸਵਾਸ ਦੇਣਾ ਚਾਹੁੰਦੇ ਨੇ, ਕਿਉਂਕਿ ਮਰਨਾ ਅਟਲ ਸੱਚ ਹੈ, ਉਹ ਤੋਂ ਆਪਾਂ ਨੂੰ ਭੱਜਣਾ ਨਹੀਂ ਚਾਹੀਦਾ। ਤਾਂ ਦੇਖੋ ਸਰਕਾਰ ਕੀ ਕਰਦੀ ਹੈ, ਉਹ ਕਾਨੂੰਨ ਬਣਾਉਂਦੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਰ ਜੇ ਇਹ ਲਾਰੇ ਲੱਪਿਆਂ ਦੇ ਵਿੱਚ ਰੱਖਦੇ ਨੇ, ਤਾਂ ਭਾਈ ਮੈਂ ਆਪਣਾ ਪਾਣੀ ਜੋ ਚਾਹ ਪੀਣਾ ਉਹ ਮੈਂ ਤਿਆਗੂੰਗਾ, ਤਾਂ ਉਹਦੇ ਵਾਸਤੇ ਤੁਸੀਂ ਮੈਨੂੰ ਇਜਾਜ਼ਤ ਦੇਣੀ ਹੁੰਦਾ ਹੋਇਆ ਵਾਧੇ ਘਾਟੇ ਦੀ ਮਾਫੀ ਚਾਹੁੰਦਾ।
ਸਾਰੀ ਸੰਗਤ ਨੂੰ ਬੇਨਤੀ ਹੈ, ਫਤਿਹ ਬੁਲਾਈਏ ਗੱਜ ਕਰਕੇ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹੁਣ ਫੌਜੀ ਸਾਹਿਬ ਇਕੱਲੇ ਬੈਠੇ ਨੇ, ਉਹਨਾਂ ਦੇ ਲਾਗੇ ਕੌਣ ਹੈ? ਆ ਨੌ ਤਰੀਕ ਨੂੰ ਪੰਜ ਮਹੀਨੇ ਹੋ ਜਾਣਗੇ ਉਹਨਾਂ ਨੂੰ, ਦਿਨ ਰਾਤ ਇਕੱਲੇ ਹੀ ਨੇ, ਪਰ ਉਹਨਾਂ ਦਾ ਨਿਸ਼ਚਾ ਹੈ, ਵਿਸ਼ਵਾਸ ਹੈ, ਸਤਿਗੁਰ ਸਾਹਿਬ ਜੀ ਦਾ ਉਹਨਾਂ ਦੇ ਸਿਰ ਤੇ ਹੱਥ ਹੈ। ਆ ਤੁਹਾਡੇ ਸਾਹਮਣੇ ਵੇਖ ਲਓ, ਆਪਾਂ ਇੱਥੇ ਬੋਲੀ ਜਾਂਦੇ ਸੀ ਕਿ ਜਥੇਦਾਰ ਸਾਡੀ ਨਹੀਂ ਸੁਣਦੇ। ਜਥੇਦਾਰ ਇੱਥੇ ਸਮਾਣੇ ਦੇ ਵਿੱਚ ਕੇ ਟੱਪ ਕੇ ਖਨੌਰੀ ਬਾਰਡਰ ਤੋਂ ਚੱਲ ਗਏ, ਪਰ ਇੱਧਰ ਭਾਈ ਗੁਰਜੀਤ ਸਿੰਘ ਫੌਜੀ ਨਹੀਂ ਨਜ਼ਰ ਆਇਆ ਉਹਨਾਂ ਨੂੰ। ਅੱਜ ਕੀ ਹਾਲਾਤ ਆ ਉਹਨਾਂ ਦੇ, ਕਿੱਥੇ ਨੇ? ਕਾਰਨ ਜਿਸ ਵੇਲੇ ਸਿੱਖ ਗੁਰੂ ਨੂੰ ਸਮਰਪਿਤ ਹੋ ਜਾਂਦਾ, ਫਿਰ ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਭਾਈ ਗੁਰਜੀਤ ਸਿੰਘ ਜੇ ਤੁਸੀਂ ਨਹੀਂ ਆਓਗੇ, ਟਾਵਰ ਤੋਂ ਥੱਲੇ ਆ ਜਾਊਗਾ? ਨਹੀਂ, ਉਹਦਾ ਨਿਸ਼ਚਾ, ਉਹਦਾ ਵਿਸ਼ਵਾਸ ਹੈ। ਪਰ ਮਰੀ ਜ਼ਮੀਰਾਂ ਵਾਲਿਆਂ ਦੀ ਕਿਸੇ ਪਾਸੇ ਗਿਣਤੀ ਨਹੀਂ ਹੁੰਦੀ, ਪਰ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਜਿਨ੍ਹਾਂ ਦਾ ਗੁਰਬਾਣੀ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ ਪਿਆਰ ਹੈ, ਫਿਰ ਉਹ ਪਿਆਰੋ ਇਹ ਸੰਘਰਸ਼ ਲੜਦੇ ਨੇ। ਭਾਈ ਗੁਰਜੀਤ ਸਿੰਘ ਫੌਜੀ ਕੋਈ ਸੰਪਰਦਾ ਦੇ ਵਿੱਚ ਨਾ ਹੋਣ ਕਰਕੇ, ਕਿਸੇ ਪਾਰਟੀ ਦੇ ਵਿੱਚ ਨਾ ਹੋਣ ਕਰਕੇ, ਇੱਕ ਦਸਾਂ ਨੌਂ ਦੀ ਕਿਰਤ ਕਰਨ ਵਾਲਾ, ਆਪਣੇ ਘਰ ਦੇ ਵਿੱਚ ਰਹਿਣ ਵਾਲਾ, ਉਹਦੇ ਮਨ ਦੇ ਵਿੱਚ ਗੁਰੂ ਸਾਹਿਬ ਦੇ ਪਰਖਾਏ ਕਿੰਨਾ ਦਰਦ ਹੈ। ਬਾਣੀ ਦਾ ਆਦਮ ਸਤਿਕਾਰ ਨੂੰ ਮੁੱਖ ਰੱਖਦਾ ਹੋਇਆ ਇਹਨਾਂ ਆਪਣੀ ਜਾਨ ਦੀ ਬਾਜ਼ੀ ਲਾਈ। ਆਪਣੀ ਜਾਨ ਦੀ ਬਾਜ਼ੀ ਲਾ ਕਰਕੇ ਟਾਵਰ ਤੇ ਚਾਰ ਸੌ ਫੁੱਟ ਤੇ ਬੈਠੇ ਨੇ। ਕਿੰਨਾ ਪਾਲਾ ਸੀ, ਕਿੰਨਾ ਧੁੰਦਾਂ ਪਈਆਂ, ਕਿੰਨੀ ਠੰਡ ਸੀ, ਸਾਰਾ ਕੁਝ ਆਪਣੇ ਸਰੀਰ ਤੇ ਸਹਿਣ ਕਰਦਾ ਹੋਇਆ। ਪਰ ਜਿਹੜੇ ਗੁਰੂ ਦੇ ਪਿਆਰਿਆਂ ਨਾਲ ਗੱਲ ਹੁੰਦੀ ਸੀ ਕਿ ਠੰਡ ਬੜੀ ਹੈ, ਪਰ ਗੁਰਜੀਤ ਸਿੰਘ ਫੌਜੀ ਕਹਿੰਦਾ ਸੀ ਕਿ ਮੈਨੂੰ ਤਾਂ ਪਤਾ ਨਹੀਂ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਨੇ ਕਦੇ ਤੁਹਾਨੂੰ ਅਪੀਲ ਕੀਤੀ ਹੈ, ਕਦੇ ਤੁਹਾਨੂੰ ਚਿੱਠੀਆਂ ਪਾਈ ਕਿ ਮੈਨੂੰ ਜੇਲ੍ਹ ਤੋਂ ਬਾਹਰ ਕੱਢੋ? ਕਦੇ ਨਹੀਂ। ਬੜੀ ਚੜ੍ਹਦੀ ਕਲਾ ਦੇ ਵਿੱਚ ਨੇ, ਸਿਮਰਨ ਭਜਨ ਕਰਦੇ ਨੇ, ਗੁਰੂ ਤੇ ਉਹਨਾਂ ਦਾ ਵਿਸ਼ਵਾਸ ਹੈ, ਨਿਸ਼ਚਾ ਹੈ। ਪਰ ਸਰਕਾਰਾਂ ਚਾਹੁੰਦੀਆਂ ਨੇ ਇਹ ਸਾਡੇ ਸਾਹਮਣੇ ਝੁਕ ਜਾਣ, ਅਸੀਂ ਇਹਨਾਂ ਦੀ ਬੰਦ ਖਲਾਸੀ ਕਰ ਦਈਏ, ਪਰ ਉਹ ਨਹੀਂ ਚਾਹੁੰਦੇ। ਪਰ ਜਿਹੜੇ ਗੁਰੂ ਨੂੰ ਸਮਰਪਿਤ ਨਹੀਂ, ਝੂਠੀਆਂ ਸਰਕਾਰਾਂ ਦੇ ਝੂਠੇ ਜਥੇਦਾਰ ਬਣਾਏ, ਪਰ ਉਹਨਾਂ ਦੇ ਹਾਲਾਤ ਵੇਖ ਲਓ। ਜਦੋਂ ਜਥੇਦਾਰੀ ਤੇ ਆ ਕੇ ਉਦੋਂ ਵੀ ਤੜਫਦੇ ਸੀ, ਉਦੋਂ ਵੀ ਚੀਕਾਂ ਮਾਰਦੇ ਸੀ, ਜਦੋਂ ਨਹੀਂ ਬਣੇ ਉਦੋਂ ਵੀ ਤੜਫਦੇ ਸੀ, ਪਰ ਅੱਜ ਵੀ ਹਾਲਾਤ ਉਹਨਾਂ ਦੇ ਇਹੋ ਜਿਹੇ ਨੇ। ਕਿਉਂਕਿ ਜਿਹੜਾ ਗੁਰੂ ਨੂੰ ਸਮਰਪਿਤ ਹੋ ਜਾਂਦਾ ਹੈ, khalsa ਪੰਥ ਨੂੰ ਆਪਣਾ ਆਪ ਨੂੰ ਸਮਰਪਿਤ ਕਰ ਦਿੰਦਾ ਹੈ, ਪਰ ਉਹ ਕਿਸੇ ਦੀ ਪਰਵਾਹ ਨਹੀਂ ਕਰਦਾ।
ਉਹਦੇ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਵਰਤਦੀ ਹੈ। ਪਰ ਜਦੋਂ ਕਲਗੀਧਰ ਦਾ ਹੱਥ ਹੈ, ਗੁਰੂ ਦੀ ਬਖਸ਼ਿਸ਼ ਹੈ, ਉਹਨੂੰ ਕੋਈ ਖਰੀਦ ਵੀ ਨਹੀਂ ਸਕਦਾ। ਉਹਦੀ ਇੱਕੋ ਹੀ ਮੰਗ ਹੈ। ਹੁਣ ਸਰਕਾਰਾਂ ਦੁਹਾਈ ਪਾਉਂਦੀਆਂ ਨੇ, ਕਾਨੂੰਨ ਆਪਣੇ ਹੱਥ ਦੇ ਵਿੱਚ ਨਾ ਲਿਓ, ਕਾਨੂੰਨ ਦੇ ਦਾਇਰੇ ਵਿੱਚ ਰਹੋ। ਪਰ ਅਸੀਂ ਵੀ ਬੇਨਤੀ ਕਰਦੇ ਕਿ ਕਾਨੂੰਨ ਬਣਾ ਦਿਓ ਜਿਸ ਕਰਕੇ ਸਿੱਖਾਂ ਨੂੰ ਇਹੋ ਜਿਹਾ ਕੁਛ ਨਾ ਕਰਨਾ ਪਵੇ। ਹੁਣ ਕਾਨੂੰਨ ਬਣਾਉਣ ਵਾਸਤੇ ਸਰਕਾਰਾਂ ਕਿੰਨੇ ਕੁ ਉਤਾਵਲੀਆਂ ਨੇ, ਕਹਿੰਦੇ ਨਹੀਂ ਬਣਾਉਣਾ। ਜਿਹੜੇ ਬੇਅਦਬੀ ਦੇ ਦੋਸ਼ੀ ਨੇ ਸਗੋਂ ਉਹਨਾਂ ਨੂੰ ਸਿਕਿਉਰਟੀਆਂ ਦਿੰਦੇ ਨੇ, ਉਹਨਾਂ ਦੀ ਹਿਫਾਜ਼ਤ ਕਰਦੇ ਨੇ, ਉਹਨਾਂ ਦੀ ਆਓ ਭਗਤ ਸਰਕਾਰਾਂ ਕਰਦੀਆਂ ਨੇ, ਪਰ ਗੁਰੂ ਗ੍ਰੰਥ ਸਾਹਿਬ ਨਜ਼ਰ ਨਹੀਂ ਆਉਂਦਾ। ਜਿਸ ਦਿਨ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹੋ ਗਏ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਸ਼ੁਰੂ ਕਰ ਦਿੱਤਾ, ਗੁਰੂ ਦਾ ਆਦਰ ਤੇ ਸਤਿਕਾਰ ਸ਼ੁਰੂ ਕਰ ਦਿੱਤਾ, ਪਰ ਉਸ ਵੇਲੇ ਵੇਖ ਲਿਓ ਪਿਆਰਿਓ, ਪੰਜਾਬ 'ਚ ਚੜ੍ਹਦੀ ਕਲਾ ਹੋ ਜਾਵੇਗੀ, ਕਿਸੇ ਦੀ ਜ਼ਰੂਰਤ ਨਹੀਂ ਪਵੇਗੀ ਕਿ ਕੋਈ ਬੇਅਦਬੀ ਕਰ ਜਾਵੇ। ਅਸੀਂ ਤਾਂ ਇਹ ਬੇਨਤੀ ਕਰਾਂਗੇ, ਜਿਨ੍ਹਾਂ ਦੇ ਦਰਦ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਨੇ, ਉਹ ਪਿਆਰਿਓ, ਇਹ ਮੋਰਚਾ ਕੋਈ ਰਾਜਨੀਤੀ ਨਹੀਂ, ਕੋਈ ਇਹਦੇ ਵਿੱਚ ਪੋਲਿਟਿਕਸ ਨਹੀਂ, ਕਿਸੇ ਕੋਈ ਸੰਪਰਦਾਇ ਜਾਂ ਜਥੇਬੰਦੀ ਦਾ ਨਹੀਂ, ਕੇਵਲ ਤੋਂ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦਾ ਆਦਰ ਸਤਿਕਾਰ ਕਰਨ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਮੋਰਚਾ ਲੱਗਿਆ ਹੈ। ਪਰ ਇਸ ਮੋਰਚੇ ਵਿੱਚ ਪਰ ਉਹੀ ਆਵੇ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਵੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸਭ ਹਰਾਮ ਜੇਤਾ ਕਿਛ ਖਾਏ। ਉਹ ਸਿੱਖਾ, ਤੇਰੇ ਜਿਉਂਦਿਆਂ ਜੀ ਤੇਰੀ ਪੱਤ ਲਹਿ ਜਾਵੇ, ਤੇਰਾ ਦਰਬਾਰ ਸਾਹਿਬ ਢਾਹ ਦਿੱਤਾ ਜਾਵੇ। ਉਹ ਸਿੱਖਾ, ਤੇਰੇ ਗਲਾਂ 'ਚ ਟਾਇਰ ਪਾ ਦਿੱਤੇ ਜਾਣ, ਧੀਆਂ ਭੈਣਾਂ ਦੀਆਂ ਬੇਪਤੀਆਂ ਹੋ ਜਾਣ, ਸਾਡਾ ਕਤਰਾ ਕਤਰਾ ਸਿੰਘਾਂ ਦਾ ਸ਼ਹੀਦ ਹੋ ਜਾਵੇ, ਜਥੇਦਾਰ ਕੌਂਕੇ ਨੂੰ ਗੋਲੀਆਂ ਮਾਰ ਕੇ ਕੋਹ ਕੇ ਮੇਰੇ ਸਾਹਮਣੇ ਸ਼ਹੀਦ ਕਰ ਦਿੱਤਾ ਜਾਵੇ, ਸਾਡੇ ਨੌਜਵਾਨਾਂ ਦੇ ਮੁਕਾਬਲੇ ਬਤਾ ਮਿਟਾ ਦਿੱਤੇ ਜਾਣ, ਪੱਚੀ ਸੌ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜ ਦਿੱਤਾ ਜਾਵੇ। ਉਹ ਸਿੱਖਾ, ਤੇਰੇ ਸਿੱਖ ਜੇਲ੍ਹਾਂ 'ਚ ਰੁਲ ਜਾਣ, ਸਾਡੀ ਕੌਮ ਦਾ ਜਥੇਦਾਰ ਜੇਲ੍ਹ ਦੇ ਵਿੱਚ ਬੈਠਾ ਹੋਵੇ, ਦਸ ਲੱਖ ਸੰਗਤਾਂ ਨੇ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਨੂੰ ਹਵਾਰਾ ਨੂੰ ਬਣਾਇਆ ਹੋਵੇ, ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਰ ਦਿੱਤੀਆਂ ਜਾਣ, ਭਾਈ ਨਿੱਜਰ ਨੂੰ ਗੋਲੀਆਂ ਮਾਰ ਦਿੱਤੀਆਂ ਜਾਣ।
ਭਾਈ ਭੁੱਲਰ ਦਾ ਉਹਨੂੰ ਛੱਡਿਆ ਨਾ ਜਾਵੇ। ਸਾਡੇ ਡਿਬਰੂਗੜ੍ਹ ਚ ਸਾਡੇ ਅੰਮ੍ਰਿਤਪਾਲ ਤੇ ਐਮਪੀ ਬਣ ਤੋਂ ਬੈਠੇ ਰਹਿਣ। ਉਹ ਸਿੱਖਾ, ਉਹ ਤੇਰੇ ਗੁਰੂ ਦੀ ਬੇਅਦਬੀ ਕਰਨ ਵਾਲੇ ਘੁੰਮਦੇ ਫਿਰਨ, ਹਿੱਕਾਂ ਚੌੜੀਆਂ ਕਰਦੇ ਫਿਰਨ, ਉਹਨਾਂ ਨੂੰ ਜ਼ਬਾਨ ਤਾਂ ਮਿਲ ਜਾਣ। ਉਹ ਸਿੱਖਾ, ਉਹ ਤੇਰਾ ਗੁਰੂ ਦਾ ਸਿੱਖ ਭਾਈ ਗੁਰਜੀਤ ਸਿੰਘ khalsa ਪੰਜ ਮਹੀਨੇ ਤੋਂ ਗੁਰੂ ਲਈ ਨਾ ਉਹਦਾ ਵੱਟ ਦਾ ਰੌਲਾ, ਨਾ ਉਹਦਾ ਬੰਨੇ ਦਾ ਰੌਲਾ, ਨਾ ਬੱਚਿਆਂ ਦਾ ਰੌਲਾ, ਨਾ ਘਰ ਦਾ ਰੌਲਾ, ਰੌਲਾ ਗੁਰੂ ਦਾ ਹੈ। ਤੇ ਫੇਰ ਭਾਈ ਅੱਖਾਂ ਕਿਹਦੀਆਂ ਬੰਦ ਨੇ? ਹਕੂਮਤ ਦੀਆਂ ਬੰਦ ਨੇ। ਸਟੇਟ ਕਾਨੂੰਨ ਬਣਾ ਸਕਦੀ ਹੈ। ਜਦੋਂ ਅਸੀਂ ਦੋਨਾਂ ਨੇ ਕੱਢ ਕੇ ਕਾਨੂੰਨ ਵੇਖਿਆ ਤੇ ਕਹਿੰਦੇ ਕਾਨੂੰਨ ਆ, ਉਦੋਂ ਤੋਂ ਰੌਲਾ ਪਾਇਆ, ਇਹ ਕਾਨੂੰਨ ਬਣ ਸਕਦਾ ਹੈ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਮੋਰਚਾ ਬਰਗਾੜੀ ਲੱਗਿਆ, ਉਦੋਂ ਕਾਨੂੰਨ ਬਣ ਕੇ ਉਧਰ ਨੂੰ ਗਿਆ। ਜੇ ਕਿਤੇ ਕੈਪਟਨ ਚੰਗਾ ਹੁੰਦਾ, ਕਾਨੂੰਨ ਇੱਥੇ ਬਣਾ ਦਿੰਦਾ। ਜੇ ਫਿਰ ਕੈਪਟਨ ਸਾਹਿਬ ਤੋਂ ਚੰਨੀ ਸਾਹਿਬ ਚੰਗੇ ਹੁੰਦੇ, ਉਹ ਕਾਨੂੰਨ ਬਣਾ ਦਿੰਦੇ। ਆਪਦੀ ਗੇਂਦ ਸੈਂਟਰ ਦੇ ਪਾਲੇ 'ਚ, ਸੈਂਟਰ ਇਹਦੇ ਪਾਲੇ 'ਚ। ਇਹ ਕੌਮ ਦੇ ਨਾਲ, ਪੰਜਾਬ ਦੇ ਨਾਲ, ਪੰਥ ਦੇ ਨਾਲ, ਪੰਥ ਦੀਆਂ ਜਥੇਬੰਦੀਆਂ ਦੇ ਨਾਲ ਇਹ ਦੋਨੇ ਰਲ ਕੇ ਖੁੰਦੂ ਖੋਦੋ ਖਿੰਡੀ ਖੇਡ ਰਹੇ ਨੇ। ਇੱਕ ਘੰਟੇ ਦਾ ਕੰਮ ਹੈ ਇਹ ਸੰਵਿਧਾਨ ਸਭਾ ਦਾ ਸੈਸ਼ਨ ਬੁਲਾਉਣ, ਬੁਲਾ ਕੇ ਇੱਕ ਮਤਾ ਲੈ ਆਉਣ। ਜੇ ਤੁਹਾਨੂੰ ਨਹੀਂ ਲਿਖਣਾ ਆਉਂਦਾ, ਮਤਾ ਅਸੀਂ ਲਿਖ ਦਿੰਦੇ ਆਂ। ਸਰਕਾਰ ਨਾਲ ਗੱਲ ਕੀਤੀ, ਪੱਚੀ ਸਾਲ ਦੇ ਬਾਅਦ ਜਿਹੜਾ ਸਟੇਟ ਦੇ ਮੁਤਾਬਕ ਟਾਟਾ ਦੇ ਅਧੀਨ ਦਿਲਬਾਗ ਸਿੰਘ ਬਾਗਾ ਉਹ ਰਿਹਾ ਹੋ ਕੇ ਆਏ ਨੇ। ਆਰਟੀਕਲ ਸੱਠ ਦੇ ਮੁਤਾਬਕ ਸਾਡੇ ਕੈਦੀ ਪੰਜਾਬ ਰਿਹਾ ਕਰ ਸਕਦਾ ਹੈ। ਆਰਟੀਕਲ ਇੱਕ ਸੌ ਬਹੱਤਰ ਦੇ ਤਹਿਤ ਇੱਥੋਂ ਗਵਰਨਰ ਪਾਸ ਕੇ ਭਰ ਕੇ ਭੇਜੇ, ਇਹ ਸਾਡੇ ਕੈਦੀ ਸੈਂਟਰ ਰਿਹਾ ਕਰ ਸਕਦਾ ਹੈ। ਇੱਕ ਘੰਟੇ ਦੀ ਗੱਲ ਹੈ। ਫੇਰ ਜੇ ਕਾਨੂੰਨ ਦਾ ਨਹੀਂ ਪਤਾ, ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਸ ਤੋਂ ਬਾਅਦ ਰਜੀਵ ਲੌਂਗੋਵਾਲ ਸਮਝੌਤਾ, ਉਹ ਪੰਥ ਦਾ ਵਿਰੋਧੀ ਵੀ ਸਮਝੌਤਾ ਸੀ, ਪੰਥ ਨੂੰ ਮਿਲਿਆ ਨਹੀਂ, ਪਰ ਫਿਰ ਵੀ ਉਹਦੇ ਤਹਿਤ ਤਿੰਨ ਸੌ ਪੈਂਹਠ ਜਿਹੜੇ ਕੈਦੀ ਜੋਧਪੁਰ ਚੋਂ ਇੱਕ ਦਿਨ ਚ ਰਿਹਾ ਹੋ ਕੇ ਆਏ ਨੇ, ਇੱਕ ਨਹੀਂ ਅੱਧਾ ਨਹੀਂ, ਇੱਥੇ ਤਹਿ ਤੋਂ ਰਿਹਾ ਕੇ ਆਏ ਨੇ। ਸਟੇਟ ਕੋਲੇ ਬਹੁਤ ਵੱਡੀਆਂ ਪਾਵਰ ਹੈ। ਮੈਂ ਤੁਹਾਨੂੰ ਦੱਸਾਂ, ਸਟੇਟ ਕੋਲੇ ਇੱਕ ਪਾਵਰ ਹੈ, ਬੰਦੇ ਬੰਦੇ ਨੂੰ ਲੋਅਰ ਕੋਰਟ ਕਹਿੰਦੇ ਫਾਂਸੀ ਹੋ ਗਈ ਹੈ, ਸੈਸ਼ਨ ਕੋਰਟ ਕਹਿੰਦੇ ਫਾਂਸੀ ਹੋ ਗਈ ਆ, ਹਾਈ ਕੋਰਟ ਕਹਿੰਦੇ ਫਾਂਸੀ ਹੋ ਗਈ ਹੈ, ਸੁਪਰੀਮ ਕੋਰਟ ਕਹਿੰਦੇ ਫਾਂਸੀ ਹੋ ਗਈ ਆ, ਪ੍ਰੈਜ਼ੀਡੈਂਟ ਕਹਿੰਦੇ ਫਾਂਸੀ ਲਾਉਣਾ, ਪ੍ਰੈਜ਼ੀਡੈਂਟ ਰਿਵਿਊ ਪਟੀਸ਼ਨ ਪਾ ਦੇ, ਕਹਿੰਦੇ ਫਾਂਸੀ ਲਾਉਣਾ। ਪੰਥ ਇਕੱਠਾ ਹੋ ਜਾਏ, ਪੰਜਾਬ ਦਾ ਸਰਕਾਰ ਕਹਿੰਦੇ ਉਧਰ ਫਾਂਸੀ ਲੱਗਣ ਨੂੰ ਤਿਆਰ ਹੈ, ਸਰਕਾਰ ਮਤਾ ਪਾ ਦੇ ਫਾਂਸੀ ਨਹੀਂ ਲਾਉਣੀ। ਉਹ ਫਾਂਸੀ ਦੇ ਖੁਦ ਆਰਡਰ ਜਾਰੀ ਕਰਕੇ ਗਵਰਨਰ ਕੋਲੋਂ ਇਹ ਸਾਰਾ ਕੁਝ ਹੋ ਸਕਦਾ ਹੈ। ਇੱਕ ਇਹ ਮੈਸੇਜ ਹੋਇਆ, ਇੱਕ ਬੰਦਿਆਂ ਨੂੰ ਫਾਂਸੀ ਲੱਗੀ ਸੀ, ਉਦੋਂ ਗਵਰਨਰ ਜੈ ਸੁਖਲਾਲ ਹਾਥੀ ਸੀ, ਬਾਦਲ ਦਾ ਰਾਜ ਸੀ। ਗਿਆਨ ਸਿੰਘ ਨਾਂ ਦਾ ਬੰਦਾ ਫਾਂਸੀ ਦੇ ਤਖਤੇ ਤੋਂ, ਉਮਰ ਕੈਦ ਤੋਂ ਉਹ ਬਾਹਰ ਆ ਸਕਦਾ ਹੈ। ਇਹ ਕਾਨੂੰਨ ਦੇ ਮੁਤਾਬਕ, ਇਹ ਸਰਕਾਰਾਂ ਤੋਂ ਲਹਿਦਾ ਕੋਈ ਕਾਨੂੰਨ ਨਹੀਂ ਹੁੰਦੇ। ਕਾਨੂੰਨ ਬੰਦਾ ਹੀ ਬਣਾਉਂਦਾ, ਬੰਦਾ ਹੀ ਲਾਗੂ ਹੁੰਦਾ। ਐਡੇ ਜ਼ਬਰ ਕਰਨ ਲਈ ਇਹ ਕਾਨੂੰਨ ਕਿਸੇ ਨੂੰ, ਕੌਮ ਨੂੰ ਗੁਲਾਮ ਕਰਨ ਦੇ ਲਈ ਰੱਖੇ ਜਾਂਦੇ ਨੇ। ਫੇਰ ਘਬਰਾਉਣ ਦੀ ਗੱਲ ਨਹੀਂ ਹੈ, ਗੁਰਜੀਤ ਸਿੰਘ ਚੜ੍ਹਦੀ ਕਲਾ 'ਚ ਹੈ, ਇਸ ਕਰਕੇ ਜਿੱਤਾਂਗੇ ਜ਼ਰੂਰ। ਮੈਂ ਤੁਹਾਨੂੰ ਨਵੀਂ ਗੱਲ ਕਹਿਣਾ, ਉਹ ਸਰਕਾਰ ਵਾਲਿਓ ਹੋਸ਼ ਵਿੱਚ ਆ ਜਾਓ। ਤੁਸੀਂ ਕਹਿੰਦੇ ਫਿਰਦੇ ਹੋ ਕਿ ਗੁਰਜੀਤ ਸਿੰਘ ਨੇ ਮੋਰਚਾ ਕਿਹੜਾ ਪੁੱਛ ਕੇ ਲਾਇਆ। ਮੈਂ ਪ੍ਰਸ਼ਾਸਨ ਵਾਲਿਆਂ ਨੂੰ ਵੀ ਕਹਿਣਾ, ਇਹ ਰੱਬ ਦੇ ਘਰੇ ਵੀ ਨਿਖੇੜਾ ਹੋਣਾ। ਇੱਕ ਅਦਾਲਤ ਰੱਬ ਦੀ ਹੈ, ਇੱਕ ਅਦਾਲਤ ਦੁਨਿਆਵੀ ਹੈ। ਦੁਨਿਆਵੀ ਅਦਾਲਤ ਦੇ ਵਿੱਚ ਤੁਸੀਂ ਸੱਚ ਬੋਲ ਸਕਦੇ ਹੋ, ਅੱਖਾਂ 'ਚ ਘੱਟਾ ਪਾ ਸਕਦੇ ਹੋ, ਜੱਜ ਨੂੰ ਗੁੰਮਰਾਹ ਕਰ ਸਕਦੇ ਹੋ, ਜੱਜ ਜ਼ੁਲਮ ਕਰ ਸਕਦਾ। ਇਸ ਕਰਕੇ ਦੁਨਿਆਵੀ ਅਦਾਲਤ 'ਚ ਤੁਸੀਂ ਸਰਕਾਰ ਦੇ ਮਗਰ ਲੱਗ ਕੇ, ਤੁਸੀਂ ਐਮਐਲਏ ਦੇ ਮਗਰ ਲੱਗ ਕੇ, ਤੁਸੀਂ ਪ੍ਰਸ਼ਾਸਨ ਦੇ ਮਗਰ ਲੱਗ ਕੇ ਤੁਸੀਂ ਸਿੱਖਾਂ ਨੂੰ ਦਬਾ ਸਕਦੇ ਹੋ, ਧਮਕੀਆਂ ਦੇ ਸਕਦੇ ਹੋ, ਪਰਚਿਆਂ ਦੇ ਡਰਾਵੇ ਮਾਰ ਸਕਦੇ ਹੋ, ਸੀਆਈਡੀ ਦੀ ਭੇਜ ਕੇ ਨਸਲ ਕੁਸ਼ੀ ਦੀਆਂ ਗੱਲਾਂ ਕਰ ਸਕਦੇ ਹੋ, ਤੁਸੀਂ ਗਲਤ ਵੀਡੀਓ ਬਣਾ ਸਕਦੇ ਹੋ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਇਹ ਤੁਹਾਡੀ ਪਾਵਰ ਆ। ਪਰ ਰੱਬ ਦੀ ਅਦਾਲਤ ਜਿਹੜੀ ਹੁੰਦੀ ਆ ਨਾ, ਆਪਾਂ ਸਾਰੇ ਬੰਦੇ ਚੰਗਾ ਕੰਮ ਕੀਤਾ ਜਿਨ੍ਹਾਂ ਨੇ, ਉਹ ਮਨੁੱਖ ਬਣੇ ਨੇ। ਜਿਨ੍ਹਾਂ ਨੇ ਚੰਗਾ ਕੰਮ ਕੀਤਾ ਉਹ ਗੁਰੂ ਦੇ ਸਿੱਖ ਬਣੇ ਨੇ। ਜਿਨ੍ਹਾਂ ਨੇ ਮਾੜਾ ਕੰਮ ਕੀਤਾ ਉਹ ਕੁੱਤੇ ਦੀ ਜੂਨ ਚ ਪਏ ਨੇ, ਉਹ ਬਿੱਲੇ ਦੀ ਜੂਨ ਚ ਪਏ ਨੇ, ਉਹ ਬਿਸਟਾ ਦਾ ਕੀੜਾ ਬਣੇ ਨੇ, ਉਹ ਜਾਤਾਂ ਚ ਚੁਰਾਸੀ ਲੱਖ ਚ ਭਟਕਦੇ ਫਿਰਦੇ ਨੇ। ਜੇਹਾ ਬੀਜੈ ਸੋ ਲੂਣੈ, ਕਰਮਾ ਸੰਜੜਾ ਖੇਤ। ਜਿਹੋ ਜਿਹਾ ਬੀਜ ਲਓਗੇ ਵੱਢ ਲਓਗੇ।
ਅਸੀਂ ਤਾਂ ਸਿਰਫ ਸਮਾਣੇ ਦੇ ਵਿੱਚ ਰਹਿੰਦਿਆਂ ਹੋਇਆਂ ਸਮਾਣੇ ਦੀ ਸੰਗਤ ਨੂੰ ਹੀ ਪੁਕਾਰ ਸਕਦੇ ਹਾਂ, ਬੇਨਤੀਆਂ ਜੋਜੜੀਆਂ ਕਰ ਸਕਦੇ ਹਾਂ, ਕਿਉਂਕਿ ਸਮਾਣੇ ਦੀ ਸੰਗਤ ਤਾਂ ਗੁਰੂ ਤੋਂ ਵੀ ਉੱਪਰ ਹੋਈ ਬੈਠੀ ਦਿਸਦੀ ਹੈ। ਉਹਨਾਂ ਨੂੰ ਤਾਂ ਗੁਰੂ ਬਾਰੇ ਧਿਆਨ ਵੀ ਨਹੀਂ ਦਿਸਦਾ। ਗੁਰੂ ਘਰ ਜ਼ਰੂਰ ਜਾਂਦੇ ਨੇ, ਨਮਸਕਾਰ ਪਤਾ ਨਹੀਂ ਕਿਹਨੂੰ ਕਰਦੇ ਨੇ, ਸਮਝ ਤੋਂ ਬਾਹਰ ਹੈ। ਅਗਰ ਨਮਸਕਾਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਰਦੇ ਨੇ ਤਾਂ ਇਹ ਮੁੱਦਾ ਕਿਹੜੀ ਗੱਲ ਦਾ ਹੈ? ਇਹ ਫਿਰ ਉਹਨਾਂ ਨੂੰ ਇਹ ਸਮਝ ਨਹੀਂ ਹੋਣੀ ਵੀ ਇਹ ਗੱਲ ਕਿਹੜੀ ਕਿੱਥੋਂ ਚੱਲ ਰਹੀ ਹੈ, ਇਹ ਕਿਉਂ ਬੈਠਾ ਹੈ, ਕੌਣ ਬੈਠਾ ਹੈ। ਪੰਜ ਮਹੀਨੇ ਹੋ ਗਏ, ਅੱਜ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਪਿਆਰੀ ਸਾਧ ਸੰਗਤ ਜੀਓ, ਸਮਾਣੇ ਦੀ ਸੰਗਤ ਵੱਧ ਚੜ੍ਹ ਕੇ ਬਾਹਰ ਦੀਆਂ ਸੰਗਤਾਂ ਆ ਰਹੀਆਂ ਨੇ। ਕੋਈ ਬਠਿੰਡੇ ਤੋਂ ਆ ਰਹੀ ਹੈ, ਕੋਈ ਰਾਜਪੁਰੇ ਤੋਂ ਆ ਰਹੀ ਹੈ, ਕੋਈ ਕਿੱਥੋਂ ਆ ਰਹੀ ਹੈ, ਕੋਈ ਕਿੱਥੋਂ ਆ ਰਹੀ ਹੈ, ਪਰ ਸਮਾਣੇ ਦੀ ਸੰਗਤ ਨਹੀਂ ਪਹੁੰਚ ਰਹੀ। ਸਮਝ ਨਹੀਂ ਆਉਂਦੀ ਸਮਾਣੇ ਦੀ ਸੰਗਤ ਦੇ ਅੰਦਰ ਕੀ ਭਾਵਨਾ ਬੜੀ ਹੋਈ ਹੈ। ਕਹਿੰਦੇ ਨੇ ਕਿ ਇਹ ਪੈਸਿਆਂ ਖਾਤਰ ਬੈਠਾ ਹੋਇਆ ਹੈ। ਜਦੋਂ ਉਹ ਬਾਰ-ਬਾਰ ਕਹੀ ਜਾਂਦਾ ਹੈ ਕਿ ਅਗਰ ਕਿਸੇ ਦੇ ਵੀ ਇੱਕ ਰੁਪਈਏ ਦਾ ਵੀ ਸਬੂਤ ਦੇ ਸਕਦਾ ਕੋਈ ਤਾਂ ਉਹਦੀ ਤਲਵਾਰ ਤੇ ਮੇਰੇ ਗਰਦਨ ਹੋਏਗੀ। ਇਹ ਤੋਂ ਬਾਅਦ ਉਹ ਕੀ ਸਬੂਤ ਦੇਵੇ? ਸਮਾਣੇ ਦੀ ਸੰਗਤ ਕੋਈ ਸਬੂਤ ਮੰਗਦੀ ਹੈ ਤਾਂ ਇੱਥੇ ਆ ਕੇ ਤਾਂ ਮੰਗੇ, ਪਾਰਕ ਦੇ ਵਿੱਚ ਆ ਕੇ ਸਮਾਣੇ ਦੀ ਸੰਗਤ ਸਬੂਤ ਮੰਗੇ, ਇਹ ਸਬੂਤ ਵੀ ਦੇ ਦੇਣਗੇ।
ਸਾਡਾ ਮਿਸ਼ਨ ਕੀ ਆ? ਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਕਰਦਾ ਉਹਨੂੰ ਕਤਲ ਦੇ ਤੋਲ ਦੀ ਸਜ਼ਾ ਹੋਏ, ਘੱਟੋ ਘੱਟ ਉਮਰ ਕੈਦ ਤਾਂ ਜ਼ਰੂਰ ਹੈ ਨਾ। ਜਿੱਦਾਂ ਹੁਣੇ ਭਾਈ ਸਾਹਿਬ ਤਲਵਿੰਦਰ ਸਿੰਘ ਹੋਰਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ, ਇੱਕ ਕਾਨੂੰਨ ਮੰਗਦਾ ਹੋਇਆ ਤਾਂ ਫੌਜੀ ਟਾਵਰ ਤੇ ਚੜਿਆ ਬੈਠਾ ਤੇ ਸਾਡੇ ਆਲੇ ਦੁਆਲੇ ਗੁਆਂਢੀ ਸੂਬਿਆਂ ਦੇ ਵਿੱਚ ਕਈ ਐਸੇ ਕਾਨੂੰਨ ਨੇ ਜਿਹੜੇ ਉਹਨਾਂ ਦੇ ਆਪਣੇ ਬਣੇ ਹੋਏ ਨੇ। ਯੂਪੀ ਵਾਲਿਆਂ ਨੇ ਲਵ ਜਿਹਾਦ ਦੇ ਉੱਤੇ ਜਿਹੜਾ ਧਰਮ ਪਰਿਵਰਤਨ ਕਰਵਾਉਂਦੇ ਸੀਗੇ ਬੱਚੀਆਂ ਨੂੰ ਵਰਗਲਾ ਕੇ, ਉਹਦੇ ਉੱਤੇ ਇੱਕ ਕਾਨੂੰਨ ਬਣਿਆ। ਉਹਨਾਂ ਨੇ ਆਪਣੀ ਸਟੇਟ ਦਾ ਕਾਨੂੰਨ ਹੈ, ਗਵਰਨਰ ਨੇ ਪਾਸ ਕੀਤਾ, ਕੋਈ ਰਾਸ਼ਟਰਪਤੀ ਕੋਲ ਨਹੀਂ ਉਹ ਕਾਨੂੰਨ ਗਿਆ, ਗਵਰਨਰ ਨੇ ਪਾਸ ਕੀਤਾ। ਪਹਿਲਾ ਕਾਨੂੰਨ ਜਿਹੜਾ ਸੀਗਾ ਦਸ ਸਾਲ ਦੀ ਸਜ਼ਾ ਸੀ ਉਹਦੇ 'ਚ, ਪਿਛਲੇ ਸਾਲ ਜੁਲਾਈ ਦੇ ਵਿੱਚ। ਵੇਖੋ ਜਿਹਨੇ ਕਰਨਾ ਉਹ ਕੀ ਕਰਦੇ ਨੇ। ਇੱਥੇ ਬੈਠੇ ਹੋਣਗੇ ਇੰਟੈਲੀਜੈਂਸ ਵਾਲੇ, ਮੈਂ ਵੀਰਾਂ ਨੂੰ ਬੇਨਤੀ ਕਰਦਾ ਸਾਡੀ ਗੱਲ ਉੱਥੇ ਤੱਕ ਪਹੁੰਚਾ ਦਿਓ, ਅਸੀਂ ਤੁਹਾਡੇ ਵੀ ਧੰਨਵਾਦੀ ਹਾਂ। ਅਸੀਂ ਕਰੀਬ ਚੌਦਾਂ ਤਰੀਕ ਨੂੰ ਅਸੀਂ ਗਏ ਸੀ, ਅੱਜ ਚੌਥਾ ਹਫ਼ਤਾ ਸ਼ੁਰੂ ਹੋ ਗਿਆ, ਅਜੇ ਤੱਕ ਕੋਈ ਉਹਦੀ ਉਹ ਪ੍ਰੋਗਰੈਸ ਰਿਪੋਰਟ ਜਿਹੜੀ ਬਣਨੀ ਚਾਹੀਦੀ ਸੀ ਉਹ ਅਜੇ ਤੱਕ ਸਾਡੇ ਕੋਲ ਨਹੀਂ ਆਈ। ਤਾਂ ਕਰਕੇ ਅਸੀਂ ਗੱਲ ਦੁਹਰਾ ਰਹੇ ਹਾਂ ਕਿ ਯੂਪੀ ਵਾਲੇ ਪਹਿਲਾਂ ਉਹਨਾਂ ਕਾਨੂੰਨ ਬਣਾਇਆ, ਫਿਰ ਉਹਨਾਂ ਨੂੰ ਲੱਗਾ ਸਜ਼ਾ ਥੋੜੀ ਹੈ, ਪੰਜਾਬੀਓ, ਗੱਲ ਸੁਣੋ, ਮੀਡੀਆ ਦੇ ਜ਼ਰੀਏ ਸੁਣੋ, ਪੱਤਰਕਾਰ ਭਰਾ ਆਏ ਬੈਠੇ ਨੇ। ਉਹਨਾਂ ਨੂੰ ਲੱਗਾ ਕਿ ਦਸ ਸਾਲ ਸਜ਼ਾ ਥੋੜੀ ਹੈ, ਉਹਨਾਂ ਨੇ ਉਮਰ ਕੈਦ ਦੀ ਸਜ਼ਾ ਕੀਤੀ ਹੈ। ਪਿਛਲੇ ਸਾਲ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਉਹਦੀ ਅਮੈਂਡਮੈਂਟ, ਉਹ ਸਾਰੇ ਪੱਤਰ ਸਾਡੇ ਕੋਲ ਪਏ ਨੇ, ਕੁਲਵਿੰਦਰ ਸਿੰਘ ਹੋਰਾਂ ਕੋਲ ਸਾਰੇ ਰਿਕਾਰਡ ਪਏ ਨੇ। ਉਧਰ ਮੱਧ ਪ੍ਰਦੇਸ਼ ਵਾਲਿਆਂ ਨੂੰ ਲੱਗਾ ਕਿ ਗਊ ਮਾਤਾ ਦੀ ਹੱਤਿਆ ਜਾਂ ਇਹੋ ਜਿਹੇ ਕੁਕਰਮ ਜਿਹੜੇ ਹੁੰਦੇ ਨੇ, ਉਹਨਾਂ ਨੂੰ ਨੱਥ ਪਾਈ ਜਾਏ, ਉਹਨਾਂ ਆਪਣਾ ਕਾਨੂੰਨ ਬਣਾਇਆ। ਇਹ ਮੈਂ ਸਾਰਾ ਕੁਝ ਖੋਲਦਾ ਪਿਆ ਸੀ khalsa ਜੀ, ਤੇ ਪੁਰਾਣਾ ਇੱਕ ਡਾਟਾ ਸਾਹਮਣੇ ਆਉਂਦਾ ਕਿ ਉੱਨੀ ਸੌ ਪਚਵੰਜਾ ਦੇ ਵਿੱਚ ਪੰਜਾਬ ਦੇ ਵਿੱਚ ਵੀ ਇਹ ਕਾਨੂੰਨ ਲਾਗੂ ਹੈ ਗਊ ਮਾਤਾ ਦੇ ਵਧ ਦਾ। ਜੇ ਸਾਰੇ ਕਾਨੂੰਨ ਬਣ ਸਕਦੇ ਨੇ ਤੇ ਭਾਈ ਗੁਰਜੀਤ ਸਿੰਘ khalsa ਤਾਂ ਇਹੀ ਕਹਿੰਦਾ ਨਾ, ਸਾਰੇ ਧਰਮ ਗ੍ਰੰਥਾਂ ਦੇ ਵਾਸਤੇ ਹੀ ਬਣਾ ਦਿਓ। ਸਰਕਾਰ ਨੂੰ ਮੈਂ ਸਮਝਦਾ ਛੇਤੀ ਇਹਦੇ ਤੇ ਕੰਮ ਕਰਨਾ ਚਾਹੀਦਾ, ਕਿਉਂਕਿ ਜਦੋਂ ਇੱਕ ਵੀ ਬੇਅਦਬੀ ਹੁੰਦੀ ਹੈ, ਉਹ ਸੀਨਾ ਚੀਰ ਜਾਂਦੀ ਹੈ। ਕਿੱਡੇ ਛੜਯੰਤਰ ਰਚੇ ਜਾ ਰਹੇ ਨੇ। ਅਸੀਂ ਪਿੱਛੇ ਮਿਲੇ ਸੀਗੇ, ਹੋਮ ਸੈਕਟਰੀ ਸਾਹਿਬ ਨੂੰ ਮਿਲ ਕੇ ਆਏ, ਉਹ ਕਹਿੰਦੇ ਸੀ ਅਸੀਂ ਕੰਮ ਸ਼ੁਰੂ ਕੀਤਾ। ਫਿਰ ਜਦੋਂ ਸੈਸ਼ਨ ਸ਼ੁਰੂ ਹੋਣਾ ਸੀ ਉਦੋਂ ਫਿਰ ਮੈਂ ਮੈਂ ਕਿਹਾ ਵੀ ਕੀ ਗੱਲ, ਕੋਈ ਪ੍ਰਗਤੀ ਹੋਈ? ਕਹਿੰਦੇ ਵੀ ਇਹ ਟਾਈਮ ਬਹੁਤ ਸ਼ਾਰਟ ਹੈ ਕਿ ਇੰਨੇ ਦੇਰ ਦੇ ਵਿੱਚ ਅਸੀਂ ਸਾਰਾ ਏਜੰਡਾ ਤਿਆਰ ਕਰ ਲਈਏ, ਜੇ ਥੋੜਾ ਸਮਾਂ ਲੱਗੇਗਾ। ਚਲੋ ਸਮਾਂ ਲੱਗੇਗਾ, ਪਰ ਉਹ ਸਾਨੂੰ ਥੋੜੀ ਕੋਈ ਇੱਕ ਡੇਟ ਦੇ ਦੇਣ ਤਾਂ ਕਿ ਸਾਨੂੰ ਪਤਾ ਲੱਗੇ ਵੀ ਹਾਂ, ਇਸ ਤਰੀਕ ਨੂੰ ਕੋਈ ਸੈਸ਼ਨ ਬੁਲਾਇਆ ਜਾਏਗਾ, ਉਹਦੇ ਵਿੱਚ ਇਹ ਕਾਨੂੰਨ ਬਣੇਗਾ ਤੇ ਸਾਡੇ ਸਾਰਿਆਂ ਵਾਸਤੇ ਇੱਕ ਸਕੂਨ ਦੀ ਘੜੀ ਹੋਏਗੀ, ਕਿਉਂਕਿ ਮੋਰਚਾ ਜਿੱਤੇ ਜਾਂਦੇ ਹੁੰਦੇ ਨੇ ਸੰਗਤ ਜੀ। ਇਹ ਤਾਂ ਸਰਕਾਰ ਸਾਡੇ ਨਾਲ ਕੋਆਪਰੇਟ ਕਰ ਰਹੀ, ਜਿਹੜੀ ਕੋਆਪਰੇਟ ਨਹੀਂ ਸੀ ਕਰਦੀ ਉਹ ਵੀ ਮੋਰਚੇ ਜਿੱਤ ਕੇ, ਪਰ ਸਾਰੇ ਮੋਰਚੇ ਜਿਹੜੇ ਨੇ ਏਕੇ ਨਾਲ ਜਿੱਤੇ ਜਾਂਦੇ ਨੇ।